ਹੁਣ ਜ਼ੁਲਮ ਸਿਖਰ ਤੇ ਹੈ, ਲੱਗਦੇ ਹੱਕਾਂ ਦੇ ਲਈ ਧਰਨੇ। ਹੁਣ ਚੁੱਪ ਨਾ ਬਹਿਣਾ ਏ ਤੇ ਨਾ ਜ਼ੁਲਮ ਕਿਸੇ ਦੇ ਜਰਨੇ।
ਅਤ ਚੁੱਕੀ ਦਿੱਲੀਏ ਤੂੰ, ਇਸ ਦਾ ਭਰਨਾ ਪਊ ਹਰਜਾਨਾ। ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕ ਤੂੰ ਸਾਂਭ ਜਵਾਨਾ।
ਸਾਡੀ ਹੀ ਫਸਲ ਉੱਤੇ ਮਰਜ਼ੀਆਂ ਕਰਦੀਆਂ ਨੇ ਸਰਕਾਰਾਂ, ਸਭ ਲੁੱਟੀ ਜਾਂਦੀਆਂ ਨੇ ਬੈਠੀਆਂ ਜੋ ਭੂੰਡਾਂ ਦੀਆਂ ਡਾਰਾਂ।
ਉਹ ਤਗੜੇ ਸੂਰਮਿਓ ਦੌੜ ਚੱਲਣ ਕੋਈ ਬਹਾਨਾ। ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕ ਤੂੰ ਸਾਂਭ ਜਵਾਨਾ।
ਵੇਖੀ ਦਿਲ ਛੱਡੀ ਨਾ, ਯਕੀਨੀ ਜਿੱਤ ਹੋਵੇਗੀ ਤੇਰੀ। ਰੱਖ ਹੌਸਲਾ ਸੂਰਮਿਆ, ਕਰਦੇ ਜ਼ੁਲਮ ਜ਼ਬਰ ਨੂੰ ਢੇਰੀ।
ਬਣ ਮਰਦ ਬਹਾਦਰ ਵੇ, ਹਾਸਲ ਕਰ ਉੱਚਾ ਏ ਸਥਾਨਾ। ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕ ਤੂੰ ਸਾਂਭ ਜਵਾਨਾ।
ਬੜੇ ਜ਼ੁਲਮ ਅੱਗੇ ਜਰ ਲੈ, ਬੜੇ ਜ਼ੁਲਮ ਅੱਗੇ ਜਰ ਲੈ, ਬੜੇ ਤੂੰ ਘੁੱਟ ਸਬਰ ਦੇ ਪੀਤੇ। ਜੇ ਹੁਣ ਹੱਕ ਮੰਗੇ ਨਾ ਰੱਖੇ ਹੁਣ ਤੂੰ ਬੁੱਲ ਜੇ ਸੀਤੇ।
ਫਿਰ ਕੁਝ ਵੀ ਮਿਲਣਾ ਨਾ, ਫਿਰ ਕੁਝ ਵੀ ਮਿਲਣਾ ਨਾ, ਸੁਣ ਲੈ ਦੇਸ਼ ਦਿਆ ਕਰਸਾਨਾ। ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕ ਤੂੰ ਸਾਂਭ ਜਵਾਨਾ।
ਹੜ ਰੋਕੋ ਜ਼ੁਲਮਾਂ ਦੇ, ਰੋਲ ਦੇ ਮਿੱਟੀ ਵਿੱਚ ਜੋ ਫਸਲਾਂ ਅੱਗੇ ਕਰ ਛੱਡੀਆਂ ਨੇ ਤਬਾਹ ਜੋ ਦੇਸ਼ ਮੇਰੇ ਦੀਆਂ ਨਸਲਾਂ।
ਗੱਲ ਗਗਨ ਸਿਆਂ ਸੁਣ ਲੈ, ਹੋਣੀ ਸੁਣੇ ਨਾ ਕਦੇ ਬਹਾਨਾ। ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕ ਤੂੰ ਸਾਂਭ ਜਵਾਨਾ।
ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕ ਤੂੰ ਸਾਂਭ ਜਵਾਨਾ ਹੋ।